ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜ ਕੇ ਜੀ, ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ। ਸਾਨੂੰ ਤਾਂ ਹੁਣੇ ਪਤਾ ਲੱਗਿਆ ਵੀ ਡੈੱਡ ਬੋਡੀ ਹੈ, ਨਿਕਲ ਤੋਂ ਹੀ ਪਤਾ ਲੱਗਿਆ।
ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਤੋਂ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ।
ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ। ਕਿਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਏ।
ਆਈ ਤਾਂ ਕਿਸੇ ਗੁੱਸੇ 'ਚ ਤਾਂ ਹੀ ਛਾਲ ਮਾਰੀ ਆਉਂਦੀ ਨੇ, ਕੋਈ ਨਾ ਕੋਈ ਝਗੜਾ ਤਾਂ ਹੋਇਆ।
ਬੁਲਾ ਬੁਲਾ ਇੱਥੇ ਬੁਲਾ ਲੈ ਯਾਰ।
ਪਤਾ ਵੀ ਨਹੀਂ ਲੱਗਿਆ ਉਹਦਾ ਤਾਂ। ਇਹਨੂੰ ਬਚਾਉਣ ਦੇ ਚੱਕਰਾਂ ਮਾ ਉਹਨਾਂ ਮਾਰ।
ਇਹ ਕਿੱਥੇ ਭੈਣ ਦੇ ਵੀ ਉਧਰ ਮੈਂ ਤੇਰੇ ਬਚਾਉਣ ਆਇਆ, ਮੈਂ ਕਿਹਾ ਤੈਨੂੰ ਨੇ ਫੋਨ ਕਰ ਕੋਈ ਨੇ ਵੇਖਣਾ ਕਰਕੇ ਗੱਲ
ਟੀਚਰ ਕਿੱਥੇ ਲੱਗੀ ਵੀ ਸਰਦਾਰ ਜੀ?
ਟੀਚਰ ਕਰਨ ਲੱਗੀ।
ਇਹ ਮੇਰੀ ਭੈਣ ਜੀ।
ਦੱਸੋ ਕੌਣ ਸੀ ਇਹ, ਕਿੱਥੋਂ ਆਈ ਸੀ ਤੇ ਕਿਵੇਂ ਛਾਲ ਮਾਰੀ?
ਇਹ ਰੁੜਕੇ ਤੇ ਆਈ ਦੀ ਜੀ।
ਸੀ ਥੱਲੇ ਤੇ ਮਾਰਕੀਟ 'ਚ ਤੇ ਬੈਠੇ ਹੁਣ ਬਾਹਰ ਰੱਸੇ ਰੁੱਸੇ ਲੈ ਕੇ ਉਹਨਾਂ ਨੂੰ ਬਚਾਉਣ ਆਏ ਤੇ ਕੁੜੀ ਨੂੰ ਪਤਾ ਨਹੀਂ ਕੌਣ ਹੈ ਕੌਣ ਨਹੀਂ ਕੁੜੀ, ਸਾਨੂੰ ਨਹੀਂ ਪਤਾ ਉਹਦਾ। ਉਹ ਬਚਾਉਂਦਾ ਬਚਾਉਂਦਾ ਆਪ ਡੁੱਬ ਗਿਆ ਉਹ। ਨਾਲ ਕੁੜੀ ਵੀ ਮਰ ਲਈ। ਕੁੜੀ ਤਾਂ ਮਿਲ ਗਈ, ਉਹ ਅੱਗੇ ਲੰਘ ਗਈ ਰਾਮਪੁਰ ਮਾਜਰੀ ਤੋਂ।
ਕੀ ਨਾਮ ਸੀ ਉਹਦਾ?
ਮਾਊ ਮਾਊ ਕਹਿੰਦੇ ਤੇ ਜੀ ਉਹਨੂੰ।
ਕਿੰਨੀ ਕੁ ਉਮਰ ਸੀ ਇਹਦੀ?
25 ਸਾਲ।
ਛਾਲ ਮਾਰੀ?
ਇਹ ਝੱਲੀਆਂ ਆ ਕੇ ਛਾਲ ਮਾਰੀ ਹੈ ਜੀ ਉਰੇ ਰੋਪੜ ਤੋਂ। ਬਾਕੀ ਸਾਡਾ ਪਿੰਡ ਫਤਿਹਪੁਰ ਹੈ ਜੀ। ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜ ਕੇ ਜੀ।
ਤੇ ਕੀ ਪ੍ਰੋਬਲਮ ਹੋਈ, ਕਿਉਂ ਛਾਲ ਮਾਰੀ?
ਇਹ ਪਤਾ ਨਹੀਂ ਕਿਆ ਗੱਲ, ਘਰ 'ਚ ਕੋਈ ਲੜਾਈ ਝਗੜਾ ਹੋਇਆ, ਉੱਥੋਂ ਆ ਕੇ ਫਿਰ ਇੱਥੇ ਪੈਸਿਆਂ ਤੋਂ ਵੀ ਨਹੀਂ ਆਈ। ਪ੍ਰਾਹੁਣੇ ਨੇ ਫੋਨ ਆਇਆ ਵੀ ਇਦਾਂ ਕਰਕੇ ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ।
ਬੱਚੇ ਵੀ ਨਾਲ ਸੀ? ਕੌਣ ਸੀ?
ਬੱਚੇ ਨਹੀਂ ਨਾਲ, ਬੱਚੇ ਘਰੇ ਆ।
ਤੇ ਕਿਆ ਘਰੇਲੂ ਝਗੜਾ ਹੋਇਆ, ਕੀ ਹੋਇਆ?
ਉਹ ਤਾਂ ਹੁਣ ਇਹ ਪਤਾ ਨਹੀਂ ਲੱਗਦਾ ਜੀ ਵੀ ਉਹਨਾਂ ਨੂੰ ਪਤਾ ਆਏ ਤੇ ਲੱਗਣਾ ਜੀ ਕੀ ਚੱਕਰ ਕਿਆ ਹੋਇਆ ਜੀ। ਸਾਨੂੰ ਤਾਂ ਹੁਣੇ ਪਤਾ ਲੱਗਿਆ ਵੀ ਡੈੱਡ ਬੋਡੀ ਹੈ, ਨਿਕਲ ਤੋਂ ਹੀ ਪਤਾ ਲੱਗਿਆ ਜੀ।
ਬਚਾਉਂਦੇ
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪੁਲ ਪਰ ਬੈਠੇ ਰੰਗੀਲਪੁਰ ਪੁਲ ਪਰ, ਤੇ ਸਾਨੂੰ ਪਤਾ ਲੱਗਾ ਵੀ ਕਿ ਮਾਜਰੀ ਕੁੜੀ ਦੇ ਪੁਲ ਪਰ ਤੇ ਕੁੜੀ ਨੇ ਛਾਲ ਮਾਰਤੀ ਸਾਈਡ ਪਰ ਤੇ ਆ ਕੇ। ਤੇ ਸਾਨੂੰ ਕਿਸੇ ਦਾ ਫੋਨ ਆਇਆ ਸੀ ਜਿੱਥੇ ਮੋਟਰ ਚੱਕੇ। ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਤੋਂ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ। ਇਹਦੀ ਅਸੀਂ ਡੈੱਡ ਬੋਡੀ ਬਾਹਰ ਕੱਢ ਲਈ। ਇਹਦੇ ਵਾਰਸ ਪਹਿਲਾਂ ਤੋਂ ਮਿਲੇ ਨਹੀਂ ਤੇ ਹੁਣ ਉਹਦੇ ਵਾਰਸ ਵੀ ਇੱਥੋਂ ਆ ਗਏ। ਇਹ ਕੁੜੀ ਫਤਿਹਪੁਰ ਭਗਾੜਾ ਦੀ ਪਤਾ ਜਾਂਦਾ ਸੀ ਦੱਸ ਰਹੇ ਆ, ਇਹਦੇ ਵਾਰਸ ਵੀ ਹੁਣ ਆ ਗਏ ਸਰ ਜੀ।
ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ, ਘਾਲੇ ਦਾ ਨਾਂ ਸੁਜੀਤ ਵਾਸੀ ਰੁੜਕਾ ਨੇੜੇ ਮੋਹਾਲੀ ਦੀ ਸੀ। ਹੁਣ ਬਾਕੀ ਦੇਖਦੇ ਬਾਅਦ ਤੇ ਕੀ ਗੱਲਬਾਤ ਹੋਈ ਹੈ ਜੀ ਘਰ ਦੇ ਬਾਹਰ ਸਾਨੂੰ ਬੁਲਾ ਕੇ। ਤੇ ਇੱਕ ਇਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਏ ਇਹਨਾਂ ਦੇ ਦੱਸਣ ਮੁਤਾਬਕ। ਉਹਦਾ ਵੀ ਦੇਖਦੇ ਬਾਅਦ ਤੇ ਕੀ ਬਣਦਾ ਜੀ।
ਉਹਦੀ ਭਾਲ ਕਰ ਰਹੇ?
ਉਹਦੀ ਵੀ ਭਾਲ ਕਰ ਰਹੇ ਜੀ।
ਇਹ ਹਾਦਸਾ ਹੋਇਆ, ਕਾਰਨ ਕੁਝ ਪਤਾ ਲੱਗਿਆ?
ਹਜੇ ਕੋਈ ਗੱਲਬਾਤ ਨਹੀਂ ਪਤਾ ਲੱਗਿਆ ਜੀ ਕਿਸ ਤਰ੍ਹਾਂ ਹੋਈ ਗੱਲਬਾਤ, ਕਿਸ ਤਰ੍ਹਾਂ ਨਹੀਂ।
ਕਹਿੰਦੇ
ਕੋਈ ਗੱਲਬਾਤ ਸਾਹਮਣੇ ਨਹੀਂ ਆਈ ਜੀ।
ਠੀਕ।
ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜ ਕੇ ਜੀ, ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ। ਸਾਨੂੰ ਤਾਂ ਹੁਣੇ ਪਤਾ ਲੱਗਿਆ ਵੀ ਡੈੱਡ ਬੋਡੀ ਹੈ, ਨਿਕਲ ਤੋਂ ਹੀ ਪਤਾ ਲੱਗਿਆ।
ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਤੋਂ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ।
ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ। ਕਿਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਏ।
ਆਈ ਤਾਂ ਕਿਸੇ ਗੁੱਸੇ 'ਚ ਤਾਂ ਹੀ ਛਾਲ ਮਾਰੀ ਆਉਂਦੀ ਨੇ, ਕੋਈ ਨਾ ਕੋਈ ਝਗੜਾ ਤਾਂ ਹੋਇਆ।
ਪਤਾ ਵੀ ਨਹੀਂ ਲੱਗਿਆ ਇਹਨੂੰ ਬਚਾਉਣ ਦੇ ਚੱਕਰਾਂ ਮੈਂ ਉਹਨਾਂ ਮਾਰ
ਇਹ ਕਿੱਥੇ ਭੈਣ ਦੇਖੀ ਕੋਈ ਉਧਰ ਮੈਂ ਤੇਰੇ ਜਦੇ ਆਇਆ, ਮੈਂ ਕਿਹਾ ਤੈਨੂੰ ਨੇ ਫੋਨ ਕਰ ਗੋਗੀ ਨੇ ਵੇਖਣਾ ਕਰਕੇ ਗੱਲ ਹੋ ਗਈ।
ਟੀਚਰ ਕਿੱਥੇ ਲੱਗੀ ਵੀ ਸਰਦਾਰ ਜੀ?
ਟੀਚਰ ਕਰਨ ਲੱਗੀ।
ਇਹ ਮੇਰੀ ਭੈਣ ਹੈ ਜੀ।
ਇੱਕ ਦੱਸੋ ਕੌਣ ਸੀ ਇਹ, ਕਿੱਥੋਂ ਆਈ ਸੀ ਤੇ ਕਿਵੇਂ ਛਾਲ ਮਾਰੀ?
ਇਹ ਰੁੜਕੇ ਤੇ ਆਈ ਸੀ ਜੀ।
ਇਸੀ ਥੱਲੇ ਤੇ ਮਾਰਕੀਟ 'ਚ ਤੇ ਬੈਠੇ ਹੁਣ ਬਾਹਰ ਰੱਸੇ ਰੁੱਸੇ ਲੈ ਕੇ ਉਹਨਾਂ ਨੂੰ ਬਚਾਉਣ ਆਏ ਤੇ ਕੁੜੀ ਨੂੰ, ਪਤਾ ਨਹੀਂ ਕੌਣ ਹੈ ਕੌਣ ਨਹੀਂ ਕੁੜੀ, ਸਾਨੂੰ ਨਹੀਂ ਪਤਾ ਉਹਦਾ। ਉਹ ਬਚਾਉਂਦਾ ਬਚਾਉਂਦਾ ਆਪ ਡੁੱਬ ਗਿਆ ਉਹ। ਨਾਲ ਕੁੜੀ ਵੀ ਮਰ ਲਈ। ਕੁੜੀ ਤਾਂ ਮਿਲ ਗਈ, ਉਹ ਉੱਤੇ ਲੰਘ ਗਈ ਰਾਮਪੁਰ ਮਾਜਰੀ ਤੋਂ।
ਕੀ ਨਾਮ ਸੀ ਇਹਦਾ?
ਮਾਊ ਮਾਊ ਕਹਿੰਦੇ ਤੇ ਜੀ ਉਹਨੂੰ।
ਕਿੰਨੀ ਕੁ ਉਮਰ ਸੀ ਇਹਦੀ?
25 ਸਾਲ।
ਛਾਲ ਮਾਰੀ।
ਇਹ ਝੱਲੀਆਂ ਆ ਕੇ ਛਾਲ ਮਾਰੀ ਹੈ ਜੀ ਉਰੇ ਰੋਪੜ ਤੋਂ। ਬਾਕੀ ਸਾਡਾ ਪਿੰਡ ਫਤਿਹਪੁਰ ਹੈ ਜੀ। ਸਾਡੀ ਸਿਸਟਰ ਇੱਥੇ ਵਿਆਹੀ ਵੀ ਦੀ ਰੁੜਕੇ ਜੀ।
ਤੇ ਕੀ ਪ੍ਰੋਬਲਮ ਹੋਈ, ਕਿਉਂ ਛਾਲ ਮਾਰੀ?
ਇਹ ਪਤਾ ਨਹੀਂ ਕਿਆ ਗੱਲ, ਘਰ 'ਚ ਕੋਈ ਲੜਾਈ ਝਗੜਾ ਹੋਇਆ, ਉੱਥੋਂ ਆ ਕੇ ਫਿਰ ਇੱਥੇ ਪੈਸਿਆਂ ਤੋਂ ਵੀ ਬਿਨਾਂ ਹੀ ਆਈ। ਪ੍ਰਾਹੁਣੇ ਨੇ ਫੋਨ ਆਇਆ ਵੀ ਇਦਾਂ ਕਰਕੇ ਵੀ ਨੱਠ ਕੇ ਚਲੇ ਗਈ, ਵੀ ਕੋਈ ਲੜ ਕੇ ਚਲੇ ਗਈ, ਲੜਾਈ ਝਗੜਾ ਹੋਇਆ।
ਬੱਚੇ ਵੀ ਨਾਲ ਸੀ? ਕੌਣ ਸੀ?
ਬੱਚੇ ਨਹੀਂ ਨਾਲ, ਬੱਚੇ ਘਰੇ ਆ।
ਤੇ ਕਿਆ ਘਰੇਲੂ ਝਗੜਾ ਹੋਇਆ, ਕੀ ਹੋਇਆ?
ਉਹ ਤਾਂ ਹੁਣ ਇਹ ਪਤਾ ਨਹੀਂ ਲੱਗਦਾ ਜੀ ਵੀ ਉਹਨਾਂ ਨੂੰ ਪਤਾ ਆਏ ਤੇ ਲੱਗਣਾ ਜੀ ਕੀ ਚੱਕਰ ਕਿਆ ਹੋਇਆ ਜੀ। ਸਾਨੂੰ ਤਾਂ ਹੁਣੇ ਪਤਾ ਲੱਗਿਆ ਵੀ ਡੈੱਡ ਬੋਡੀ ਹੈ, ਨਿਕਲ ਤੋਂ ਹੀ ਪਤਾ ਲੱਗਿਆ ਜੀ।
ਬਚਾਉਂਦੇ
ਸਰ, ਸਾਨੂੰ ਤਾਂ ਫੋਨ ਆਇਆ ਤਾਂ ਪੁਲ ਪਰ ਬੈਠੇ ਰੰਗੀਲਪੁਰ ਪੁਲ ਪਰ, ਤੇ ਸਾਨੂੰ ਪਤਾ ਲੱਗਾ ਵੀ ਕਿ ਮਾਜਰੀ ਕੁੜੀ ਦੇ ਪੁਲ ਪਰ ਤੇ ਕੁੜੀ ਨੇ ਛਾਲ ਮਾਰਤੀ ਸਾਈਡ ਪਰ ਤੇ ਆ ਕੇ। ਤੇ ਸਾਨੂੰ ਕਿਸੇ ਦਾ ਫੋਨ ਆਇਆ ਸੀ ਜਿੱਥੇ ਮੋਟਰ ਚੱਕੇ, ਇਹਨੂੰ ਬਚਾਉਂਦੇ ਬਚਾਉਂਦੇ ਇੱਕ ਰਾਮਪੁਰ ਪਰ ਮਾਜਰੀ ਦਾ ਮੁੰਡਾ ਹੈ, ਇਹਨੂੰ ਬਚਾਉਂਦੇ ਬਚਾਉਂਦੇ ਉਹ ਡੁੱਬ ਗਿਆ ਵਿਚਾਰਾ। ਇਹਦੀ ਅਸੀਂ ਡੈੱਡ ਬੋਡੀ ਬਾਹਰ ਕੱਢ ਲਈ। ਇਹਦੇ ਵਾਰਸ ਪਹਿਲਾਂ ਤੋਂ ਮਿਲੇ ਨਹੀਂ ਤੇ ਹੁਣ ਉਹਦੇ ਵਾਰਸ ਵੀ ਇੱਥੋਂ ਆ ਗਏ। ਇਹ ਕੁੜੀ ਫਤਿਹਪੁਰ ਭਗਾੜਾ ਦੀ ਪਤਾ ਜਾਂਦਾ ਸੀ ਦੱਸ ਰਹੇ ਆ, ਇਹਦੇ ਵਾਰਸ ਵੀ ਹੁਣ ਆ ਗਏ ਸਰ ਜੀ।
ਕੱਢ ਕੇ ਰੱਖੀ ਹੋਈ ਸੀ। ਕੁੜੀ ਦਾ ਨਾਂ ਜਸਵਿੰਦਰ ਕੌਰ ਪਿੰਕੀ ਸੀ, ਘਾਲੇ ਦਾ ਨਾਂ ਸੁਜੀਤ ਵਾਸੀ ਰੁੜਕਾ ਨੇੜੇ ਮੋਹਾਲੀ ਦੀ ਸੀ। ਹੁਣ ਬਾਕੀ ਦੇਖਦੇ ਬਾਅਦ ਤੇ ਕੀ ਗੱਲਬਾਤ ਹੋਈ ਹੈ ਜੀ, ਘਰ ਦੇ ਵਾਰਸਾਂ ਨੂੰ ਬੁਲਾ ਕੇ। ਤੇ ਇੱਕ ਇਹਨੂੰ ਬਚਾਉਣ ਲੱਗਿਆ ਕੋਈ ਮੁੰਡਾ ਹੋਰ ਸੀ, ਕੁਲਵਿੰਦਰ ਸਿੰਘ ਨਛੱਤਰ ਸਿੰਘ ਰਾਮਪੁਰ ਮਾਜਰੀ ਦਾ, ਉਹ ਕਹਿੰਦੇ ਨਹਿਰ ਦੇ ਵਿੱਚ ਰੁੜ ਗਏ ਇਹਨਾਂ ਦੇ ਦੱਸਣ ਮੁਤਾਬਕ। ਉਹਦਾ ਵੀ ਦੇਖਦੇ ਬਾਅਦ ਤੇ ਕੀ ਬਣਦਾ ਜੀ।
ਉਹਦੀ ਹਜੇ ਭਾਲ ਕਰ ਰਹੇ।
ਉਹਦੀ ਵੀ ਭਾਲ ਕਰ ਰਹੇ ਜੀ।
ਇਹ ਹਾਦਸਾ ਹੋਇਆ, ਕਾਰਨ ਕੁਝ ਪਤਾ ਲੱਗਿਆ?
ਕੀ ਕਾਰਨ ਸੀ?
ਹਜੇ ਕੋਈ ਗੱਲਬਾਤ ਨਹੀਂ ਪਤਾ ਲੱਗਿਆ ਜੀ, ਕਿਸ ਤਰ੍ਹਾਂ ਹੋਈ ਗੱਲਬਾਤ, ਕਿਸ ਤਰ੍ਹਾਂ ਨਹੀਂ, ਕੋਈ ਗੱਲਬਾਤ ਸਾਹਮਣੇ ਨਹੀਂ ਆਈ ਜੀ।
ਕਹਿੰਦੇ ਠੀਕ।